ਪੰਜਾਬ ਦੇ ਵਿੱਚ ਪੁਲਿਸ ਥਾਣਿਆਂ ਤੇ ਹੋ ਰਹੇ ਹਮਲੇ ਰੁਕਣ ਦਾ ਨਾਂ ਨਹੀਂ ਲੈ ਰਹੇ ਇਤੀ ਰਾਤ ਪਿੰਡ ਬੰਗਾ ਵਡਾਲਾ ਦੇ ਥਾਣੇ ਤੇ ਗ੍ਰਨੇਡ ਸੁੱਟਿਆ ਗਿਆ ਗੁਰਦਾਸਪੁਰ ਦੇ ਕਲਾਨੌਰ ਇਲਾਕੇ ਦੇ ਵਿੱਚ ਪਿਛਲੇ 48 ਘੰਟਿਆਂ ਦੇ ਵਿੱਚ ਇਹ ਦੂਜਾ ਗ੍ਰਨੇਡ ਹਮਲਾ ਹੈ ਪੰਜਾਬ ਦੇ ਵਿੱਚ 28 ਦਿਨਾਂ ਦੇ ਵਿੱਚ 8 ਵਾਰ ਪੁਲਿਸ ਥਾਣਿਆਂ ਤੇ ਗ੍ਰਨੇਡ ਸੁੱਟੇ ਗਏ ਨੇ ਅਜਿਹੇ ਘਟਨਾਵਾਂ ਦੇ ਕਾਰਨ ਸੂਬੇ ਦੇ ਵਿੱਚ ਸੁਰੱਖਿਆ ਅਤੇ ਕਾਨੂੰਨ ਵਿਵਸਥਾ ਤੇ ਗੰਭੀਰ ਸਵਾਲ ਖੜੇ ਹੋ ਗਏ ਨੇ ਗੁਰਦਾਸਪੁਰ ਦੇ ਇਲਾਕਾ ਕਲਾਨੌਰ ਦੇ ਪਿੰਡ ਬੰਗਾਵਡਾਲਾ ਦੇ ਵਿੱਚ ਰਾਤ ਨੂੰ ਧਮਾਕਾ ਹੋਇਆ ਜਦੋਂ ਲੋਕ ਡਰਦੇ ਹੋਏ ਘਰ ਤੋਂ ਬਾਹਰ ਨਿਕਲੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਥਾਣੇ ਤੇ ਕਰਨੇਡssੁੱਟਿਆ ਗਿਆ ਇਸ ਤੋਂ ਬਾਅਦ ਰਾਤ ਭਰ ਇੱਥੇ ਪੁਲਿਸ ਦੀਆਂ ਗੱਡੀਆਂ ਦੇ ਸਾਇਰਨ ਵਜਦੇ ਰਹੇ ਨੇ ਇੱਕ ਦਿਨ ਪਹਿਲਾਂ ਹੀ ਕਲਾਨੌਰ ਪੁਲਿਸ ਚੌਕੀ ਉੱਤੇ ਖਾਲਿਸਤਾਨ ਜਿੰਦਾਬਾਦ ਪੋਸਟ ਨੇ ਹਮਲਾ ਕੀਤਾ ਸੀ ਖਾਲਿਸਤਾਨ ਪੱਖੀ ਸੰਗਠਨ ਬਬਰ ਖਾਲਸਾ ਇੰਟਰਨੈਸ਼ਨਲ ਨੇ ਰਾਤ ਨੂੰ ਬੰਗਾਵਡਾਲਾ ਵਿੱਚ ਹੋਏ ਟਰਨੇਡ ਹਮਲੇ ਦੀ ਜ਼ਿੰਮੇਵਾਰੀ ਲਈ ਹੈ ਇਸ ਦੇ ਨਾਲ ਹੀ ਰਾਤ ਨੂੰ ਹੋਏ ਤਮਾਕੇ ਤੋਂ ਬਾਅਦ ਫਿਲਹਾਲ ਪੁਲਿਸ ਚੌਕੀ ਦੇ ਵਿੱਚ ਫੋਰੈਂਸਿਕ ਜਾਂਚ ਚੱਲ ਰਹੀ ਹੈ ਸੀਨੀਅਰ ਅਧਿਕਾਰੀ ਲਗਾਤਾਰ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ ਰੇਨਡਾਲਾ ਪਿੰਡ ਵਿੱਚ ਬਹੁਤ ਜ਼ੋਰ ਦੀ ਇੱਕ ਵਾਰਸ਼ਮਾਈ ਜਿੱਤੀ ਗਈ ਜਿਸ ਵਿੱਚ ਸਪੂਸ ਬੀਗੜਾਵਾ ਉਸ ਵਜ੍ਹਾ ਬਾਰੇ ਜਿਹੜਾ ਦੱਸ ਦਿੱਤਾ ਗਿਆ ਜਿਸ ਵਿੱਚ ਪਰ ਡਿਪਟੀ ਸਾਹਿਬ ਐਸਐਸਪੀ ਸਾਹਿਬ ਜਿਹੜੇ ਇਥੇ ਮੌਕੇ ਤੇ ਪਹੁੰਚੇ ਸੀ ਦੇਖਣ ਤੋਂ ਬਾਅਦ ਅਜ ਛੜਬੀ ਤੋਂ ਬਾਅਦ ਕੋਈ ਚੀਜ਼ ਮਿਲ ਨਹੀਂ ਈ ਹੈ ਬਾਕੀ ਕੋਸ ਨੇ ਸ਼ੁਵਾਸ਼ਣ ਦਿੱਤਾ ਹੈ ਕਿ ਜਿੱਦਾਂ ਵੀ ਸਾਨੂੰ ਕੋਈ ਚੀਜ਼ ਪਤਾ ਲੱਗਦੀ ਹੈ ਤੇ ਅਸੀਂ ਤੁਹਾਨੂੰ ਫਿਰ ਜਿਹੜਾ ਦੱਸ ਦਵਾਂਗੇ ਤੇ ਐਸਐਸਪੀ ਸਾਹਿਬ ਉਹ ਜਿਹੜੇ ਚਲੇ ਗਏ ਨੇ ਤੇ ਆਪਣੇ ਲਾਗਿਮਾਂ ਜਿਹੜੀ ਡਿਊਟੀ ਲਾ ਚੁੱਕੇ ਨੇ ਕਿ ਤੁਸੀਂ ਫੇਰ ਵੀ ਰਿਸਰਚ ਕਰੋ ਜੇ ਇਦਾਂ ਦੀ ਕੋਈ ਚੀਜ਼ ਮਿਲਦੀ ਹੈ ਤੇ ਬਿਲਕੁਸਰ ਤੇ ਪਿੰਡ ਵਾਲੇ ਵੀ ਜੇ ਬਾਕੀ ਜੇ ਤੁਹਾਨੂੰ ਕੋਈ ਦਾ ਕੋਈ ਚੀਜ਼ ਲੱਭ ਜੀ ਤੁਸੀਂ ਸਾਨੂੰ ਵੀ ਦੱਸਿਓ ਤਾਂ ਇੱਥੇ ਲੋਕਲ ਨੇ ਕਾਲ ਕਰਕੇ ਬੀਐਸਪੀ ਨਾਲ ਦੱਸਿਆ ਸੀ ਤੇ ਕੰਟਰੋਲ ਰੂਮ ਤੇ ਵੀ ਇਨਫੋਰਮੇਸ਼ਨ ਰੀਸੀਵ ਹੋਈ ਸੀ ਜਿਸ ਤੋਂ ਬਾਅਦ ਇਮੀਡੀਏਟਲੀ ਸੀਨੀਅਰ ਅਫਸਰ ਜੋ ਕਿ ਨਜ਼ਦੀਕ ਹੀ ਮੌਜੂਦ ਸੀ ਉਹ ਉੱਥੇ ਪਹੁੰਚ ਗਏ ਸਨ ਸੋ ਉਹਨਾਂ ਨੇ ਆ ਕੇ ਇੱਥੇ ਲਿਖਿਆ ਹੈ ਬੇਸਿਕਲੀ ਇੱਕ ਰਿਪੋਰਟ ਦਿੱਤੀ ਗਈ ਸੀ ਕਿ ਆਵਾਜ਼ ਸੁਣਾਈ ਦਿੱਤੀ ਗਈ ਜਦੋਂ ਇੱਥੇ ਮੌਕੇ ਤੇ ਆ ਕੇ ਦੇਖਿਆ ਗਿਆ ਤਾਂ ਇੱਥੇ ਇੱਕ ਜਿਹੜਾ ਜਿਹੜਾ ਇਹ ਸ਼ੀਸ਼ੇ ਦਾ ਦਰਵਾਜ਼ਾ ਸੀਗਾ ਉਹ ਜਿਹੜਾ ਟੁੱਟਿਆ ਸੀ ਤੇ ਉਹਦੇ ਥੱਲੇ ਲਿਗੀ ਹੋਈ ਸੀ ਸੋ ਇਹ ਹਲੇ ਇਨਵੈਸਟੀਗੇਟ ਕਰ ਰਹੇ ਕਿ ਕਿਸ ਚੀਜ਼ ਦਾ ਉਹਨਾਂ ਨੂੰ ਲੱਗ ਰਿਹਾ ਬਟ ਡੈਫੀਨਿਟਲੀ ਇੱਥੇ ਕੋਈ ਮੌਕੇ ਤੇ ਇਸ ਤਰ੍ਹਾਂ ਦੇ ਹਾਲਾਤ ਕੀ ਨਹੀਂ ਬਿਆਨ ਕਰਦੇ ਕਿ ਕੋਈ ਬਟ ਅਸੀਂ ਨੂੰ ਵੈਰੀਫਾਈ ਜ਼ਰੂਰ ਕਰ ਕਈ ਵਾਰੀ ਇਹ ਹੁੰਦਾ ਕਿ ਇੱਕ ਇੱਥੇ ਕੋਈ ਇਨਸੀਡੈਂਟ ਹੋਇਆ ਹੋ ਤਾਂ ਉਸ ਤੋਂ ਬਾਅਦ ਫਿਰ ਇੱਕ ਕਈ ਵਾਰ ਜਿਹੜਾ ਹੈ ਸਿਮਲਰ ਕਾਈਂਡ ਆਫ ਸਕੇਅਰ ਮੌਂਗਰੀ ਵੀ ਹੋ ਜਾਂਦੀ ਹੈ ਕਿ ਆ ਡਾਡਾ ਜਿਹੜਾ ਉਹ ਵਿਸ਼ਾ ਬਣ ਜਾਂਦਾ ਤਾਂ ਹਾਈਵੇ ਵੀ ਇੱਥੇ ਨਜ਼ਦੀਕ ਹੈ ਕਈ ਵਾਰ ਕਦੇ ਕਿਸੇ ਹੋਰ ਚੀਜ਼ ਦੀ ਆਵਾਜ਼ ਨੂੰ ਮਿਸ ਅੰਡਰਸਟੈਂਡ ਵੀ ਕੀਤਾ ਜਾਂਦਾ ਹੈ ਬਟ ਸਟਿਲ ਅਸੀਂ ਕੋਈ ਇਹਦੇ ਵਿੱਚ ਵਿਲਾਈ ਨਹੀਂ ਕਰਦੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਅਸੀਂ ਲੋਕਾਂ ਦੇ ਨਾਲ ਪ੍ਰੋਪਰ ਹੈਗੇ ਅਸੀਂ ਉਹਨਾਂ ਦੀ ਗੱਲ ਵੀ ਸੁਣੀ ਹੈ ਤੇ ਉਹਨਾਂ ਨੂੰ ਅਸੀਂ ਆਸ਼ਵਾਸਨ ਵੀ ਦੇ ਰਹੇ ਹਾਂ ਕਿ ਜੋ ਵੀ ਚੀਜ਼ ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ ਉਹ ਸਾਨੂੰ ਦੱਸ ਸਕਦੇ ਹਨ ਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਜੋ ਵੀ ਚੀਜ਼ ਹੋਊਗੀ ਤੁਹਾਡੇ ਸਾਹਮਣੇ ਲਿਖਤ ਆਈ ਜਾਊਗੀ ਤੇ ਜੋ ਬਣਦੀ ਉਸੇ ਕਾਰਵਾਈ ਦੀ ਲੋੜ ਹੈ ਉੱਥੇ ਕਾਨੂੰਨੀ ਕਾਰਵਾਈ ਪ੍ਰੋਪਰਲੀ ਕੀਤੀ ਜਾਊਗੀ